ਸ਼ੁੱਕਰਵਾਰ ਵਾਲੇ ਦਿਨ ਆਪਾਂ ਸ੍ਰੀ ਗੁਰੂ ਤੇਗ ਬਹਾਦੁਰ ਸਾਹਿਬ ਮਹਾਰਾਜ ਜੀ ਦੀ ਅੰਮ੍ਰਿਤ ਬਾਣੀ, ਉਸ ਨੂੰ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ। ਉਸੇ ਲੜੀ ਦੇ ਤਹਿਤ ਅੱਜ ਆਪਾਂ ਸ਼ਲੋਕ ਨੰਬਰ 3 ਅਤੇ 4 ਇਸ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਇਹ ਪਵਿੱਤਰ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪੰਨਾ ਨੰਬਰ 1426 ਉੱਤੇ ਸੁਭਾਇਮਾਨ ਹੈ। ਪਿਛਲੀ ਕਥਾ ਵਿੱਚ ਆਪਾਂ ਸ਼ਲੋਕ ਨੰਬਰ 2 ਸਮਝ ਰਹੇ ਸਾਂ, ਜਿਸ ਵਿੱਚ ਸਤਿਗੁਰੂ ਜੀ ਆਪਾਂ ਨੂੰ ਸਮਝਾਉਂਦੇ ਸਨ, ਬਿਖਿਅਨ ਸਿਉ ਕਾਹੇ ਰਚਿਓ, ਨਿਮਖ ਨ ਹੋਹਿ ਉਦਾਸ। ਐ ਮੇਰੇ ਮਨਾ, ਤੂੰ ਸਾਰੀ ਜ਼ਿੰਦਗੀ ਵਿਸ਼ੇ ਵਿਕਾਰਾਂ ਦੇ ਵਿੱਚ ਰਚ ਕੇ, ਯਾਨੀ ਉਹਨਾਂ ਵਿੱਚ ਵਿਆਪਕ ਹੋ ਕੇ ਹੀ ਗੁਜ਼ਾਰ ਦਿੱਤੀ। ਇਹਨਾਂ ਵਿਸ਼ੇ ਵਿਕਾਰਾਂ ਵੱਲੋਂ ਤੂੰ ਇੱਕ ਨਿਮਖ ਭਰ ਜਿੰਨਾ ਸਮਾਂ ਵੀ ਆਪਣੇ ਮਨ ਕਰਕੇ ਉਪਰਾਮ ਨਹੀਂ ਹੋਇਆ, ਉਦਾਸ ਨਹੀਂ ਹੋਇਆ, ਜਿਸ ਦੇ ਫਲ ਸਰੂਪ ਹੁਣ ਤੇਰੇ ਗਲ ਵਿੱਚ ਜਮਾਂ ਦੀ ਫਾਹੀ ਪਵੇਗੀ। ਜੇ ਤੂੰ ਇਸ ਜਮਾਂ ਦੀ ਫਾਹੀ ਤੋਂ ਬਚਣਾ ਚਾਹੁੰਦਾ ਏ, ਕਹੋ ਨਾਨਕ ਭਜ ਹਰ ਮਨਾ। ਐ ਮੇਰੇ ਮਨਾ, ਸਤਿਗੁਰੂ ਫਰਮਾਉਂਦੇ ਨੇ, ਤੂੰ ਵਾਹਿਗੁਰੂ ਜੀ ਦਾ ਭਜਨ ਕਰਿਆ ਕਰ, ਫਿਰ ਤੇਰੇ ਗਲ ਵਿੱਚ ਜਮਾਂ ਦੀ ਫਾਹੀ, ਮੌਤ ਦੀ ਫਾਹੀ ਨਹੀਂ ਪਵੇਗੀ। ਵਿਖਿਅਨ ਦਾ ਮਤਲਬ ਹੈ ਜੀ ਵਿਸ਼ੇ ਵਿਕਾਰ। ਸਾਡਾ ਸਰੀਰ ਪੰਜ ਤੱਤਾਂ ਤੋਂ ਬਣਿਆ ਹੋਇਆ ਹੈ। ਵਿਦਵਾਨ ਲੋਕਾਂ ਨੇ ਪੰਜਾਂ ਤੱਤਾਂ ਦੇ ਹੀ ਪੰਜ ਵਿਸ਼ੇ ਮੰਨੇ ਹੋਏ ਨੇ। ਪਿਛਲੀ ਕਥਾ ਵਿੱਚ ਆਪਾਂ ਇੱਥੇ ਗੱਲ ਛੱਡੀ ਸੀ ਕਿ ਭਗਤ ਰਵਿਦਾਸ ਜੀ ਆਪਾਂ ਨੂੰ ਇਹ ਸਮਝਾਉਂਦੇ ਨੇ, ਉਹਨਾਂ ਨੇ ਆ ਪੰਜ ਜੀਵਾਂ ਨੂੰ ਸਾਡੇ ਸਾਹਮਣੇ ਲਿਆਂਦਾ ਹੈ। ਮ੍ਰਿਗ, ਮੀਨ, ਭਰਿੰਗ, ਪਤੰਗ, ਕੁੰਚਰ, ਏਕ ਦੋਖ ਬਿਨਾਸ਼।
ਇਹਨਾਂ ਪੰਜਾਂ ਨੂੰ ਆਪਾਂ ਇਹਨਾਂ ਪੰਜਾਂ ਬਾਰੇ ਥੋੜ੍ਹਾ ਅੱਗੇ ਸਮਝਦੇ ਹਾਂ। ਇੱਕ ਇੱਕ ਵਿਸ਼ੇ ਦਾ ਜਿਹੜਾ ਹੈ ਨਾ ਮੋਹ, ਉਹ ਬਣਿਆ ਹੋਇਆ ਹੈ, ਜਾਂ ਇੱਕ ਇੱਕ ਵਿਸ਼ੇ ਵਿੱਚ ਲੁਭਾਏਮਾਨ ਰਹਿੰਦੇ ਨੇ, ਜਿਸ ਕਰਕੇ ਇਹ ਸਾਰੀ ਜ਼ਿੰਦਗੀ ਗੁਲਾਮੀ ਦੀ ਕੱਟਦੇ ਨੇ ਤੇ ਅਖੀਰ ਆਪਣੀ ਜਾਨ ਤੋਂ ਵੀ ਹੱਥ ਧੋ ਬਹਿੰਦੇ ਨੇ, ਸਿਰਫ ਇੱਕ ਵਿਸ਼ੇ ਦੇ ਕਾਰਨ। ਭਗਤ ਜੀ ਸਵਾਲ ਖੜ੍ਹਾ ਕਰਦੇ ਨੇ, ਪੰਚ ਦੋਖ ਅਸਾਧ ਜਾ ਮਹਿ ਤਾਕੀ ਕੇਤਕ ਬਾਤ। ਇਹ ਤੇ ਇੱਕ ਦੋਸ਼ ਜਿਹੜਾ ਏ, ਇੱਕ ਵਿਕਾਰ ਜਿਹੜਾ ਏ, ਇਹ ਜੀਵਨ ਪਰਯੰਤ ਪਰੇਸ਼ਾਨ ਕਰਦਾ ਹੈ। ਪਰ ਜਿਹਦੇ ਅੰਦਰ ਇਹ ਪੰਜੇ ਹੀ ਹੋਣ, ਉਹਦੀ ਕਿੰਨੀ ਕੁ ਆਸ ਰੱਖੀ ਜਾ ਸਕਦੀ ਹੈ ਕਿ ਉਹ ਜ਼ਿੰਦਗੀ ਬੜੇ ਸੁੱਖ ਨਾਲ ਜੀਵੇਗਾ ਤੇ ਅਖੀਰ ਆਪਣੇ ਜੀਵਨ ਨੂੰ ਸਫਲ ਬਣਾ ਕੇ ਜਾਏਗਾ। ਆਓ ਆਪਾਂ ਇਹਨਾਂ ਪੰਜਾਂ ਵਿਸ਼ਿਆਂ ਬਾਰੇ ਥੋੜ੍ਹਾ ਸਮਝਦੇ ਹਾਂ। ਇਹ ਪੰਜ ਵਿਸ਼ੇ ਕੀ ਨੇ, ਪੰਜ ਤੱਤ ਕੀ ਨੇ ਤੇ ਕਿਵੇਂ ਕਿਵੇਂ ਸਾਡਾ ਮਨ ਇਹਨਾਂ ਵਿੱਚ ਲੁਭਾਏਮਾਨ ਰਹਿੰਦਾ ਹੈ। ਪਹਿਲੀ ਗੱਲ ਮ੍ਰਿਗ, ਕਿਉਂਕਿ ਭਗਤ ਜੀ ਨੇ ਪੰਜਾਂ ਦਾ ਜ਼ਿਕਰ ਕੀਤਾ, ਮ੍ਰਿਗ, ਮੀਨ, ਭਰਿੰਗ, ਪਤੰਗ, ਕੁੰਚਰ। ਮ੍ਰਿਗ ਦਾ ਮਤਲਬ ਹੈ ਹਿਰਨ। ਹਿਰਨ ਨੂੰ ਸ਼ਬਦ ਦਾ ਰਸ ਹੈ, ਜੋ ਕਿ ਸ਼ਬਦ ਕੰਨਾਂ ਨਾਲ ਸੁਣਿਆ ਜਾਂਦਾ ਹੈ। ਤੇ ਜਿਹੜਾ ਸ਼ਬਦ ਹੈ, ਇਹ ਵਿਸ਼ਾ ਹੈ Akash ਦਾ। ਮੈਂ ਬੋਲਦਾ ਹਾਂ, ਤੁਹਾਡੇ ਤੱਕ ਗੱਲ ਪਹੁੰਚਦੀ ਏ, ਇਹ Akash ਵਿੱਚੋਂ ਹੋ ਕੇ ਪਹੁੰਚਦੀ ਏ। ਇਹ ਜੋ ਖਾਲੀ ਜਗ੍ਹਾ ਸਾਨੂੰ ਨਜ਼ਰ ਆਉਂਦੀ ਏ, ਇਸ ਨੂੰ Akash ਆਖਦੇ ਨੇ। ਇਸ Akash ਦੇ ਰਾਹੀਂ ਮੇਰੇ ਤੋਂ ਗੱਲ ਤੁਹਾਡੇ ਤੱਕ ਪਹੁੰਚ ਰਹੀ ਏ ਤੇ ਅਸੀਂ ਸੁਣ ਕਿਸ ਦੁਆਰਾ ਰਹੇ ਹਾਂ, ਕਿਸ ਸਾਧਨ ਦੁਆਰਾ ਸੁਣ ਰਹੇ ਹਾਂ? ਉਹ ਸਾਧਨ ਹਨ ਕੰਨ। ਮ੍ਰਿਗ ਨੂੰ ਸ਼ਬਦ ਸੁਣਨ ਦਾ ਇੱਕ ਵਿਸ਼ਾ ਹੈ, ਜਿਸ ਕਾਰਨ ਉਹ ਮ੍ਰਿਗ, ਜਿਹੜਾ ਮ੍ਰਿਗ ਨੂੰ ਫੜਨ ਵਾਲਾ ਸ਼ਿਕਾਰੀ ਏ, ਉਹਦੇ ਸ਼ਿਕੰਜੇ ਵਿੱਚ ਆ ਜਾਂਦਾ ਹੈ। ਇੱਕ ਵਿਦਵਾਨਾਂ ਨੇ ਲਿਖਿਆ ਕਿ ਸਾਜ਼ ਹੁੰਦਾ ਹੈ, ਉਹਨੂੰ ਘੰਡਾ ਖੇੜਾ ਜਾਂ ਹੰਡਾ ਖੇੜਾ ਆਖਦੇ ਨੇ।
ਮ੍ਰਿਗ ਨੂੰ ਫੜਨ ਵਾਲੇ ਉਹ ਝਾੜੀ ਦੇ ਪਿੱਛੇ ਲੁਕ ਕੇ ਬੈਠ ਕੇ ਉਹ ਸਾਜ਼ ਵਜਾਉਂਦੇ ਨੇ। ਮ੍ਰਿਗ ਨੂੰ ਸੁਣਨ ਦਾ ਰਸ ਹੈ, ਉਹ ਉਸ ਆਵਾਜ਼ ਨੂੰ ਸੁਣਦਾ ਸੁਣਦਾ ਉਸ ਆਵਾਜ਼ ਤੇ ਮਸਤ ਹੋ ਜਾਂਦਾ ਤੇ ਆ ਕੇ ਉਸ ਆਵਾਜ਼ ਦੇ ਸਾਹਮਣੇ ਅੱਖਾਂ ਬੰਦ ਕਰਕੇ ਸਿਰ ਸੁੱਟ ਕੇ ਬਹਿ ਜਾਂਦਾ ਤੇ ਸ਼ਿਕਾਰੀ ਉਸ ਨੂੰ ਫੜ ਲੈਂਦਾ। ਤੇ ਸ਼ਿਕਾਰੀ ਨੇ ਮ੍ਰਿਗ ਨੂੰ ਫੜ ਕੇ ਜੋ ਕਰਨਾ ਹੈ, ਆਪਾਂ ਸਾਰਿਆਂ ਨੂੰ ਪਤਾ ਹੈ, ਉਹਦਾ ਮਾਸ ਰਿੰਨ੍ਹ ਕੇ ਖਾਣਾ ਹੈ, ਉਸ ਨੂੰ ਮਾਰਨਾ ਹੈ। ਇਹ ਇੱਕ ਵਿਸ਼ਾ ਹੈ ਜਿਸ ਨੂੰ ਸ਼ਬਦ ਆਖਦੇ ਨੇ, ਜੋ Akash ਨਾਲ ਸੰਬੰਧਿਤ ਹੈ ਤੇ ਜਿਸ ਨੂੰ ਕੰਨਾਂ ਦੁਆਰਾ ਸੁਣਿਆ ਜਾਂਦਾ ਹੈ। ਇੱਕ ਵਿਸ਼ੇ ਦੇ ਕਾਰਨ ਉਹ ਆਪਣੀ ਜਾਨ ਤੋਂ ਹੱਥ ਧੋ ਬੈਠਦਾ ਹੈ। ਇਹੋ ਵਿਸ਼ਾ ਸਾਡੇ ਅੰਦਰ ਹੈ। ਅਸੀਂ ਕੋਈ ਇਹੋ ਜਿਹੇ ਗੀਤ ਚੱਲਦੇ ਹੋਣ ਜਿਨ੍ਹਾਂ ਨੂੰ ਅਸੀਂ ਮੰਦੇ ਸ਼ਬਦ ਬੋਲਦੇ ਹਾਂ, ਉਹਨਾਂ ਵਿੱਚ ਗਾਏ ਜਾ ਰਹੇ ਹੋਣ, ਕੋਈ ਮੂਵੀ ਚੱਲ ਰਹੀ ਹੋਵੇ, ਕਿਸੇ ਦੀ ਨਿੰਦਿਆ ਚੁਗਲੀ ਅਸੀਂ ਸੁਣ ਰਹੇ ਹੋਈਏ, ਉਹਦੇ ਵਿੱਚੋਂ ਸਾਨੂੰ ਰਸ ਆਉਂਦਾ ਹੈ। ਉਸ ਇੱਕ ਰਸ ਦੇ ਕਾਰਨ ਅਸੀਂ ਘੰਟਿਆਂ ਬੱਧੀ ਸਮਾਂ ਆਪਣਾ, ਜਿਹੜਾ ਕਿ ਬੜਾ ਅਨਮੋਲ ਹੈ, ਉਸ ਨੂੰ ਗੁਆ ਬੈਠਦੇ ਹਾਂ। ਜਿਹੜਾ ਕਿ ਸਮਾਂ ਇੱਕ ਵਾਰੀ ਨਿਕਲ ਜਾਏ, ਉਹ ਫਿਰ ਵਾਪਸ ਨਹੀਂ ਆਉਂਦਾ। ਪੁਲ ਦੇ ਥੱਲਿਓਂ ਪਾਣੀ ਨਿਕਲ ਗਿਆ ਤੇ ਨਿਕਲ ਗਿਆ, ਉਹ ਦੁਬਾਰਾ ਉਸ ਪੁਲ ਦੇ ਥੱਲੇ ਨਹੀਂ ਆਏਗਾ, ਕਦੇ ਵੀ ਨਹੀਂ ਆਏਗਾ। ਜਿਹੜਾ ਸਮਾਂ ਸਾਡੇ ਹੱਥੋਂ ਨਿਕਲ ਗਿਆ, ਉਹ ਚਲਾ ਗਿਆ, ਭਾਵੇਂ ਉਹ 1 ਮਿੰਟ ਗਿਆ ਤੇ ਭਾਵੇਂ ਉਹ ਸਾਰਾ ਦਿਨ ਗਿਆ। ਇੱਕ ਵਿਸ਼ਾ ਸਾਨੂੰ ਕੰਨਾਂ ਦਾ, ਜਿਹੜਾ ਅਸੀਂ ਨਿੰਦਿਆ ਚੁਗਲੀ ਤੇ ਮੰਦੇ ਸ਼ਬਦ ਸੁਣਦੇ ਹਾਂ। ਭਗਤ ਜੀ ਨੇ ਦੂਸਰਾ ਜਿਹੜਾ ਜੀਵ ਹੈ ਉਹ ਲਿਆ ਹੈ ਮੀਨ। ਮੀਨ ਦਾ ਮਤਲਬ ਹੈ ਮੱਛੀ। ਮੱਛੀ ਨੂੰ ਜਿਹੜਾ ਚਸਕਾ ਹੈ ਉਹ ਹੈ ਜੀਭ ਦਾ। ਇਹ ਜਿਹੜਾ ਚਸਕਾ ਹੁੰਦਾ ਜੀਭ ਦਾ, ਇਸ ਨੂੰ ਰਸ ਆਖਦੇ ਨੇ। ਇਹ ਰਸ ਵਿਸ਼ਾ ਹੈ ਪਾਣੀ ਦਾ। ਪਾਣੀ ਸਾਡੀ ਜੀਭ ਉੱਤੇ ਕੋਈ ਵੀ ਪਦਾਰਥ ਲੱਗੇ, ਉਹਦੇ ਵਿੱਚੋਂ ਪਾਣੀ ਨਿਕਲਦਾ ਹੈ ਤੇ ਉਹ ਸਾਡੀ ਜੀਭ ਉਸ ਰਸ ਨੂੰ ਫਿਰ ਮਾਣਦੀ ਏ। ਮੱਛੀ ਨੂੰ ਰਸ ਹੈ ਜੀਭ ਦਾ, ਮੱਛੀ ਨੂੰ ਫੜਨ ਵਾਲਾ ਮਛਿਆਰਾ ਉਹ ਆਪਣੇ ਧਾਗੇ ਦੇ ਅੱਗੇ ਇੱਕ ਛੋਟੀ ਜਿਹੀ ਮੱਛੀ ਦਾ ਟੁਕੜਾ ਲਗਾਉਂਦਾ ਹੈ, ਜਿਸ ਨੂੰ ਖਾਣ ਵਾਸਤੇ ਮੱਛੀ ਉਸ ਟੁਕੜੇ ਨੂੰ ਫੜਦੀ ਏ। ਲੇਕਿਨ ਉਹਦੇ ਅੰਦਰ ਇੱਕ ਕੰਡਾ ਹੁੰਦਾ, ਜਦੋਂ ਫੜਦੀ ਏ ਮੱਛੀ ਤੇ ਉਹ ਕੰਡਾ ਉਹਦੇ ਮੂੰਹ ਵਿੱਚ ਖੁੱਭ ਜਾਂਦਾ ਹੈ, ਉਹ ਫਿਰ ਉਹਨੂੰ ਛੱਡ ਨਹੀਂ ਸਕਦੀ ਤੇ ਮਛਿਆਰਾ ਮੱਛੀ ਨੂੰ ਝਟਕਾ ਮਾਰ ਕੇ ਬਾਹਰ ਸੁੱਟ ਲੈਂਦਾ ਹੈ ਤੇ ਬਾਹਰ ਸੁੱਟ ਕੇ ਜੋ ਉਹਨੇ ਕਰਨਾ ਹੈ ਆਪਾਂ ਨੂੰ ਪਤਾ ਹੈ। ਇਸ ਇੱਕ ਜੀਭ ਦੇ ਰਸ ਦੇ ਕਾਰਨ ਮੱਛੀ ਆਪਣੀ ਜਾਨ ਗੁਆ ਬੈਠਦੀ ਏ ਤੇ ਜਿਹੜਾ ਉਹ ਸਾਗਰ ਦੇ ਅੰਦਰ, ਵੱਡੇ ਮਹਾਨ ਪਾਣੀ ਦੇ ਅੰਦਰ ਉਹ ਆਨੰਦ ਮਾਣਦੀ ਸੀ, ਉਹ ਉਹਦਾ ਆਨੰਦ ਵੀ ਗੁਆਚ ਜਾਂਦਾ ਹੈ। ਇਹ ਜੀਭ ਦਾ ਰਸ ਲੈਣ ਦਾ ਮੱਛੀ ਨੂੰ ਕੇਵਲ ਇੱਕੋ ਹੀ ਵਿਸ਼ਾ ਹੈ, ਇੱਕੋ ਹੀ ਵਿਕਾਰ ਹੈ। ਇਹ ਸਾਡੇ ਅੰਦਰ ਵੀ ਏ। ਕੰਨਾਂ ਦਾ ਵਿਸ਼ਾ ਵੀ ਸਾਡੇ ਅੰਦਰ ਹੋ ਗਿਆ, ਜੀਭ ਦਾ ਵਿਸ਼ਾ ਵੀ ਹੋ ਗਿਆ। ਅਸੀਂ ਇਸ ਜੀਭ ਨਾਲ ਕਿੰਨੀ ਪ੍ਰਕਾਰ ਦੇ ਰਸ ਮਾਣਦੇ ਹਾਂ। ਅਸੀਂ ਮਾੜਿਆਂ ਰਸਾਂ ਦੀ ਜੇ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਬੈਠੇ ਹਾਂ ਗੱਲ ਨਾ ਵੀ ਕਰੀਏ, ਅਸੀਂ ਮਿੱਠਿਆਂ ਰਸਾਂ ਦੀ ਗੱਲ ਕਰ ਲਈਏ। ਮੈਂ ਕੁਝ ਬੰਦਿਆਂ ਨੂੰ ਇੱਥੇ ਵੇਖਿਆ ਇਸ ਗੁਰਦੁਆਰੇ ਦੇ ਅੰਦਰ। ਮੈਂ ਇਹ ਨਹੀਂ ਕਹਿੰਦਾ ਕਿ ਕੋਈ ਕਿਉਂ ਖਾਂਦਾ, ਕੋਈ ਮੇਰੇ ਘਰੋਂ ਨਹੀਂ ਖਾਂਦਾ, ਗੁਰੂ ਦਾ ਲੰਗਰ ਹੈ, ਜਿੰਨਾ ਮਰਜ਼ੀ ਕੋਈ ਖਾਏ, ਕਿਸੇ ਨੂੰ ਕੋਈ ਪਾਬੰਦੀ ਨਹੀਂ, ਕੋਈ ਮਨਾਹੀ ਨਹੀਂ। ਐਡੀ ਵੱਡੀ ਪਲੇਟ ਭਰ ਕੇ ਮਠਿਆਈ ਦੇ ਨਾਲ, ਪਕੌੜਿਆਂ ਦੇ ਨਾਲ, ਤੇ ਬੰਦਾ ਇੱਕ ਰੋਜ਼ਾਨਾ ਖਾਂਦਾ ਹੁੰਦਾ ਸੀ, ਮੇਰੇ ਵੇਖਣ ਦੀ ਗੱਲ ਹੈ। ਉਸ ਨੂੰ ਸ਼ੂਗਰ ਦੀ ਬਿਮਾਰੀ ਸੀ, ਉਹ 2-3 ਟੀਕੇ ਲਗਾਉਂਦਾ ਸੀ ਹਰ ਰੋਜ਼, ਇੱਥੋਂ ਤੱਕ ਉਹ ਬਿਮਾਰੀ ਵਧੀ ਹੋਈ ਸੀ। ਇੱਕ ਦਿਨ ਮੈਂ ਉਹਨੂੰ ਸੁਭਾਵਕ ਹੀ ਪੁੱਛਿਆ, ਮੈਂ ਕਿਹਾ ਵੀ ਗੁਰਮੁਖੋ, ਤੁਹਾਨੂੰ ਮੈਨੂੰ ਪਤਾ ਹੈ ਕਿ ਸ਼ੂਗਰ ਦਾ ਰੋਗ ਏ, ਤੁਸੀਂ ਇੰਨੀ ਸਾਰੀ ਮਠਿਆਈ ਖਾ ਲੈਂਦੇ ਹੋ, ਇਹ ਕਿਉਂ ਖਾਂਦੇ ਹੋ? ਉਹਨੇ ਆਖਿਆ, ਗਿਆਨੀ ਜੀ, ਟੀਕੇ ਮੈਂ 2 ਲਾਉਣਾ, ਇੱਕ ਸਵੇਰੇ ਇੱਕ ਸ਼ਾਮੀ, ਤੇ ਇੱਕ ਅੱਜ ਇੱਕ ਵੱਖਰਾ ਤੀਜਾ ਹੋਰ ਲਗਾ ਲਾਂਗੇ, ਫਰਕ ਕੀ ਪੈਣਾ ਹੈ? ਅਸੀਂ ਜੀਭ ਦਾ ਰਸ ਨਹੀਂ ਛੱਡ ਸਕਦੇ, ਪਰ ਜ਼ਿੰਦਗੀ ਸਾਡੀ ਨਰਕ ਬਣੀ ਹੋਈ ਏ। ਅਸੀਂ ਉਹ ਜੀਭ ਦਾ ਰਸ ਸਾਨੂੰ ਮੌਤ ਵੱਲ ਖਿੱਚ ਕੇ ਲਿਜਾ ਰਿਹਾ ਹੈ, ਅਸੀਂ ਉਹ ਰਸ ਨਹੀਂ ਛੱਡਦੇ, ਮਰਨਾ ਸਾਨੂੰ ਮਨਜ਼ੂਰ ਹੈ। ਇਹ ਹੈ ਜੀਭ ਦਾ ਰਸ ਜਿਹੜਾ ਸਾਨੂੰ ਸਾਰਿਆਂ ਨੂੰ ਹੀ ਹੈ। ਕੁਝ ਨਾ ਕੁਝ ਅਸੀਂ ਰਸ ਮਾਣਦੇ ਹਾਂ ਤੇ ਉਸ ਰਸ ਨੂੰ ਮਾਣਦੇ ਮਾਣਦੇ ਅਸੀਂ ਆਪਣੇ ਅੰਦਰ ਕਈ ਕੁਝ ਵਿਗਾੜ ਪੈਦਾ ਕਰ ਲੈਂਦੇ ਹਾਂ।
ਤੀਸਰੇ ਨੰਬਰ ਤੇ ਭਗਤ ਜੀ ਨੇ ਭਰਿੰਗ ਦੀ ਗੱਲ ਕੀਤੀ ਹੈ। ਭਰਿੰਗ ਦਾ ਮਤਲਬ ਹੈ ਜੀ ਭੰਵਰਾ। ਭੰਵਰੇ ਨੂੰ ਰਸ ਕਿਹੜਾ ਹੈ? ਉਹਨੂੰ ਰਸ ਹੈ ਸੁੰਘਣ ਦਾ, ਜਿਸ ਨੂੰ ਗੰਧ ਲਿਖਿਆ ਹੋਇਆ ਹੈ। ਇਹ ਪੰਜ ਵਿਸ਼ੇ ਨੇ: ਸ਼ਬਦ, ਸਪਰਸ਼, ਰੂਪ, ਰਸ ਤੇ ਗੰਧ। ਇਹ ਤੀਜਾ ਭੌਰੇ ਨੂੰ ਜਿਹੜਾ ਵਿਸ਼ਾ ਹੈ, ਇਹ ਹੈ ਸੁੰਘਣ ਦਾ। ਇਹ ਜਿਹੜਾ ਵਿਸ਼ਾ, ਇਹ ਧਰਤੀ ਦਾ ਹੈ। ਧਰਤੀ ਵਿੱਚੋਂ ਗੰਧ ਉੱਠਦੀ ਹੈ, ਚਾਹੇ ਫੁੱਲਾਂ ਵਿੱਚੋਂ ਆਵੇ, ਚਾਹੇ ਫਲਾਂ ਚੋਂ ਆਵੇ, ਜਿੱਥੋਂ ਮਰਜ਼ੀ ਆਵੇ, ਉਹ ਧਰਤੀ ਵਿੱਚੋਂ ਹੀ ਆਈ ਹੈ। ਭੌਰੇ ਨੂੰ ਸੁੰਘਣ ਦਾ ਵਿਸ਼ਾ, ਉਹ ਫੁੱਲਾਂ ਦੇ ਉੱਤੇ ਆ ਕੇ ਜਦੋਂ ਫੁੱਲ ਖਿੜਦੇ ਨੇ, ਬੈਠ ਜਾਂਦਾ, ਉਹਦੇ ਰਸ ਨੂੰ ਮਾਣਦਾ, ਉਹਦੀ ਸੁਗੰਧੀ ਨੂੰ ਮਾਣਦਾ, ਉਹ ਫੁੱਲ ਦੀ ਕੋਮਲਤਾ ਨੂੰ ਮਾਣਦਾ, ਉਹਦੇ ਵਿੱਚ ਇੰਨਾ ਵਿਅਸਤ ਹੋ ਜਾਂਦਾ ਕਿ ਉਹਦੇ ਵਿੱਚ ਸਾਰਾ ਦਿਨ ਬਿਤਾ ਦਿੰਦਾ। ਸ਼ਾਮ ਪੈਂਦੀ, ਫੁੱਲ ਆਪਣੇ ਆਪ ਨੂੰ ਉੱਤੋਂ ਬੰਦ ਕਰ ਲੈਂਦਾ ਹੈ। ਸੂਰਜ ਦੇ ਚੜ੍ਹਾਅ ਨਾਲ ਫੁੱਲ ਖਿੜਦੇ ਨੇ, ਸ਼ਾਮ ਪੈਂਦੀ ਏ, ਫੁੱਲ ਆਪਣੇ ਆਪ ਨੂੰ ਉੱਤੋਂ ਬੰਦ ਕਰ ਲੈਂਦੇ ਨੇ। ਉਹ ਭੰਵਰਾ ਉਸ ਫੁੱਲ ਦੇ ਅੰਦਰ ਇਸ ਤਰ੍ਹਾਂ ਘੁੱਟਿਆ ਜਾਂਦਾ ਉਹਦਾ ਸਾਹ, ਤੇ ਉਹ ਪ੍ਰਾਣ ਤਿਆਗ ਦਿੰਦਾ। ਕਿਉਂ ਪ੍ਰਾਣ ਤਿਆਗੇ? ਉਹਨੂੰ ਇੱਕ ਸੁੰਘਣ ਦਾ ਵਿਸ਼ਾ ਹੈ। ਉਸ ਇੱਕ ਵਿਸ਼ੇ ਦੇ ਕਾਰਨ ਉਸ ਵਿਸ਼ੇ ਨੂੰ ਨਹੀਂ ਛੱਡ ਸਕਦਾ, ਲੇਕਿਨ ਆਪਣੀ ਜਾਨ ਗਵਾ ਬੈਠਦਾ ਹੈ। ਇਹ ਸੁੰਘਣ ਦਾ ਵਿਸ਼ਾ ਆਪਾਂ ਸਾਰੇ ਵੇਖ ਹੀ ਸਕਦੇ ਹਾਂ ਕਿ ਆਪਾਂ ਨੂੰ ਕਿੰਨਾ ਕੁ ਏ। ਮੈਂ ਨਹੀਂ ਕਹਿੰਦਾ ਸੁਗੰਧੀਆਂ ਨਹੀਂ ਲਾਉਣੀਆਂ ਚਾਹੀਦੀਆਂ, ਪਰ ਸਾਡਾ ਬਹੁਤਾ ਸਮਾਂ ਸੁਗੰਧੀਆਂ ਲਾਉਣ ਵਿੱਚ ਤੇ ਸੁਗੰਧੀਆਂ ਨੂੰ ਸੁੰਘਣ ਵਿੱਚ ਹੀ ਬਤੀਤ ਹੁੰਦਾ ਹੈ। ਇਹ ਤੀਸਰਾ ਵਿਸ਼ਾ ਜਿਹੜਾ ਸਾਡੇ ਮਨੁੱਖ ਦੇ ਅੰਦਰ ਮੌਜੂਦ ਹੈ। ਚੌਥਾ ਉਹਨਾਂ ਨੇ, ਭਗਤ ਜੀ ਨੇ ਗੱਲ ਕੀਤੀ ਪਤੰਗੇ ਦੀ। ਜਿਹੜਾ ਪਤੰਗਾ ਏ, ਇਹ ਸ਼ਮਾ ਤੇ ਆਉਂਦਾ, ਦੀਵਾ ਜਲਦਾ ਹੋਵੇ ਤੇ ਉਹਦੇ ਤੇ ਆਉਂਦਾ। ਇਹਨੂੰ ਵੇਖਣ ਦਾ ਸਵਾਦ ਪਿਆ ਹੋਇਆ। ਉਹ ਜਿਹੜੀ ਜੋਤ ਬਲਦੀ ਏ, ਲਾਟ ਨਿਕਲਦੀ ਏ ਦੀਵੇ ਵਿੱਚੋਂ, ਉਹਨੂੰ ਉਹ ਬਹੁਤ ਪਿਆਰੀ ਲੱਗਦੀ ਏ। ਉਹਨੂੰ ਉਹ ਫੜਨਾ ਚਾਹੁੰਦਾ, ਉਹਨੂੰ ਆਪਣੀ ਬਣਾ ਲੈਣਾ ਚਾਹੁੰਦਾ, ਉਹਦੇ ਵਿੱਚ ਇੱਕ ਮਿੱਕ ਹੋ ਜਾਣਾ ਚਾਹੁੰਦਾ। ਪਰ ਉਹ ਤੇ ਅੱਗ ਏ, ਉਹ ਉਹਦੇ ਖੰਭਾਂ ਨੂੰ ਸਾੜਦੀ ਏ, ਬਾਰ-ਬਾਰ ਉਹਨੂੰ ਜੱਫੀ ਪਾਉਣ ਲਈ ਆਉਂਦਾ ਹੈ, ਉਹ ਉਹਨੂੰ ਫਿਰ ਅੱਗੋਂ ਸਾੜਦੀ ਏ ਤੇ ਹੌਲੀ-ਹੌਲੀ ਉਹਦੇ ਖੰਭ ਸੜ ਜਾਂਦੇ ਨੇ, ਉੱਥੇ ਡਿੱਗ ਕੇ ਉਹ ਮਰ ਜਾਂਦਾ ਹੈ।
ਇਹ ਜਿਹੜਾ ਰੂਪ ਦਾ ਵਿਸ਼ਾ ਹੈ, ਇਹ ਵਿਸ਼ਾ ਹੈ ਅਗਨੀ ਦਾ। ਅੱਗ, ਜਿਹੜਾ ਸਾਡਾ ਰੂਪ ਚਮਕਦਾ ਹੈ, ਇਹ ਗਰਮੀ ਦੇ ਕਾਰਨ, ਅੱਗ ਦੇ ਕਾਰਨ ਚਮਕਦਾ ਹੈ। ਦੁਨੀਆ ਵਿੱਚ ਕੋਈ ਵੀ ਚਮਕ ਹੈ, ਉਹ ਸੂਰਜ ਦੇ ਕਾਰਨ ਹੈ। ਸੂਰਜ ਦੀ ਗਰਮੀ ਤੋਂ ਚੀਜ਼ਾਂ ਇਹ ਚਮਕਦੀਆਂ ਨੇ। ਇਹ ਰੂਪ ਇਸ ਨੂੰ ਆਖਦੇ ਨੇ, ਇਹ ਅੱਖਾਂ ਦਾ ਵਿਸ਼ਾ ਏ, ਇਹ ਅਗਨੀ ਤੋਂ ਪੈਦਾ ਹੁੰਦਾ ਹੈ ਤੇ ਪਤੰਗੇ ਨੂੰ ਇਹ ਵੇਖਣ ਦੀ ਬਿਮਾਰੀ ਏ। ਸਾਨੂੰ ਸਾਰਿਆਂ ਨੂੰ ਵੀ, ਅਸੀਂ ਕੋਈ ਵੀ ਸੋਹਣੀ ਚੀਜ਼ ਹੋਵੇ, ਕਿਸੇ ਦਾ ਰੂਪ ਹੋਵੇ, ਕਿਸੇ ਦੇ ਸੋਹਣੇ ਕੱਪੜੇ ਹੋਣ, ਕੋਈ ਸੋਹਣੀ ਚੀਜ਼ ਹੋਵੇ, ਗੱਡੀ ਮੋਟਰ ਹੀ ਭਾਵੇਂ ਹੋਵੇ, ਕਿੰਨੀਆਂ ਚੀਜ਼ਾਂ, ਕਿੰਨੇ ਡਿਵਾਈਸਿਸ ਆ ਚੁੱਕੇ ਨੇ ਅੱਜ, ਜਿਨ੍ਹਾਂ ਨੂੰ ਅਸੀਂ ਵੇਖੀ ਜਾਂਦੇ ਹਾਂ ਸਾਰਾ ਸਾਰਾ ਦਿਨ। ਟੀਵੀ ਤੇ ਬੈਠ ਕੇ ਅਸੀਂ ਕੀ ਕਰਦੇ ਹਾਂ, ਉਹਦੇ ਚੋਂ ਨਵੀਆਂ ਨਵੀਆਂ ਚੀਜ਼ਾਂ ਆ ਰਹੀਆਂ ਨੇ, ਸਾਨੂੰ ਵੇਖਣ ਦਾ ਇੰਨਾ ਚਸਕਾ ਪੈ ਗਿਆ ਹੈ ਕਿ ਸਾਡਾ ਮਨ ਉੱਧਰੋਂ ਉਪਰਾਮ ਹੁੰਦਾ ਹੀ ਨਹੀਂ। ਗੁਰੂ ਜੀ ਨੇ ਆਖਿਆ ਨਾ, ਨਿਮਖ ਨਾ ਹੋਹੈ ਉਦਾਸ। ਉਹਨੂੰ ਸਾਰਾ ਦਿਨ ਵੇਖੀ ਜਾਏ। ਛੋਟੇ ਛੋਟੇ ਬੱਚੇ ਨੇ, ਤੁਸੀਂ ਉਹਨਾਂ ਨੂੰ ਵੇਖੋ, ਨਾ ਉਹ ਫੋਨ ਛੱਡਦੇ ਨੇ, ਨਾ ਉਹ ਟੀਵੀ ਛੱਡਦੇ ਨੇ, ਸਾਰਾ ਦਿਨ ਉਹਦੇ ਵਿੱਚ ਐਸੇ ਜੁੜਦੇ ਨੇ। ਹੁਣ ਅਸੀਂ ਇੱਥੇ ਬੈਠਦੇ ਹਾਂ, ਗੁਰਬਾਣੀ ਦਾ ਕੀਰਤਨ ਅੰਮ੍ਰਿਤ ਕੀਰਤਨ ਹੈ। ਗੁਰਬਾਣੀ ਦਾ ਪਾਠ ਨਿਰਾ ਹੀ ਅੰਮ੍ਰਿਤ ਹੈ। ਇਹਦੇ ਵਿੱਚ ਸਾਡਾ ਰਤਾ ਵੀ ਮਨ ਨਹੀਂ ਲੱਗਦਾ, ਕਿਸੇ ਭਾਗਾਂ ਵਾਲੇ ਦਾ ਜ਼ਰੂਰ ਲੱਗਦਾ ਹੋਏਗਾ, ਪਰ ਉੱਥੇ ਸਾਡਾ ਮਨ ਉਖੜਦਾ ਹੀ ਨਹੀਂ। ਬਸ ਇਹ ਰੂਪ ਦਾ ਸਾਨੂੰ ਇੱਕ ਨਸ਼ਾ ਹੈ, ਇਹਨੂੰ ਬਿਮਾਰੀ ਆਖ ਲਵੋ, ਇਹ ਸਾਨੂੰ ਲੱਗੀ ਹੋਈ ਹੈ। ਜਿਵੇਂ ਪਤੰਗਾ ਉਸ ਰੂਪ ਤੇ ਆਉਂਦਾ ਹੈ ਤੇ ਸੜ ਮਰਦਾ ਹੈ, ਇਸੇ ਤਰ੍ਹਾਂ ਮਨੁੱਖ ਸਾਰੀ ਜ਼ਿੰਦਗੀ ਰੂਪ ਵੇਖਦਾ ਵੇਖਦਾ ਹੀ ਅੱਖੀਆਂ ਤੇ ਰੱਜਦੀਆਂ ਹੀ ਨਹੀਂ। ਸਾਰੀ ਜ਼ਿੰਦਗੀ ਜਦੋਂ ਦਿਸਣੋਂ ਹਟ ਜਾਂਦਾ, ਉਦੋਂ ਵੀ ਬੰਦਾ ਅੱਖਾਂ ਤਾਂਹ ਕਰ ਕਰਕੇ ਵੇਖਣ ਦੀ ਕੋਸ਼ਿਸ਼ ਕਰਦਾ ਵੀ ਮੈਂ ਸੋਹਣੀ ਚੀਜ਼ ਕੋਈ ਵੇਖਾਂ। ਇਸ ਤੋਂ ਅਗਲਾ ਜਿਹੜਾ ਅਖੀਰਲਾ ਵਿਸ਼ਾ ਹੈ, ਉਹ ਹੈ ਸਪਰਸ਼ ਦਾ। ਕੁੰਚਰ ਮੈਨੇ ਹਾਥੀ। ਇਹ ਸਪਰਸ਼ ਜਿਹੜਾ ਅਸੀਂ ਇੱਕ ਦੂਜੇ ਨਾਲ ਕਰਦੇ ਹਾਂ, ਇਹ ਚਮੜੀ ਦਾ ਵਿਸ਼ਾ ਹੈ ਤੇ ਇਹਦਾ ਸੰਬੰਧ ਹੈ ਹਵਾ ਨਾਲ। ਹਵਾ ਆਉਂਦੀ ਏ, ਸਾਨੂੰ, ਸਾਡੇ ਸਰੀਰ ਨੂੰ ਸਪਰਸ਼ ਕਰਦੀ ਏ। ਇਸੇ ਤਰ੍ਹਾਂ ਅਸੀਂ ਇੱਕ ਦੂਜੇ ਨਾਲ ਸਪਰਸ਼ ਕਰਦੇ ਹਾਂ, ਚੰਗੀਆਂ ਚੀਜ਼ਾਂ ਨਾਲ ਸਪਰਸ਼ ਕਰਦੇ ਹਾਂ।
ਕੁੰਚਰ ਹਾਥੀ ਨੂੰ ਸਪਰਸ਼ ਕਰਨ ਦਾ ਇੱਕ ਰੋਗ ਲੱਗਿਆ ਹੋਇਆ ਹੈ। ਹਾਥੀ ਨੂੰ ਫੜਨ ਵਾਲੇ ਲੋਕ ਜ਼ਮੀਨ ਵਿੱਚ ਇੱਕ ਖੱਡਾ ਡੂੰਘਾ ਪੁੱਟ ਕੇ ਉਹਦੇ ਉੱਤੇ ਕੱਖਾਂ ਕਾਨਿਆਂ ਦੀ ਛੱਤ ਪਾ ਕੇ ਇੱਕ ਕਾਗਜ਼ਾਂ ਦੀ ਬਣੀ ਹੋਈ ਹਥਨੀ ਉਹਦੇ ਉੱਤੇ ਖੜ੍ਹੀ ਕਰ ਦਿੰਦੇ ਨੇ। ਹਾਥੀ ਉਹਦੇ ਨਾਲ ਸਪਰਸ਼ ਕਰਨ ਲਈ ਆਉਂਦਾ ਹੈ, ਲੇਕਿਨ ਹਾਥੀ ਬਹੁਤ ਭਾਰਾ ਏ, ਥੱਲੇ ਛੱਤ ਜਿਹੜੀ ਉਹ ਟੋਏ ਦੇ ਉੱਤੇ ਕੱਖਾਂ ਕਾਨਿਆਂ ਦੀ ਏ, ਉਹ ਜਿਵੇਂ ਹੀ ਆਉਂਦਾ ਉਸ ਖੱਡੇ ਵਿੱਚ ਡਿੱਗ ਪੈਂਦਾ। ਉੱਥੇ ਫਿਰ ਉਹਨੂੰ ਭੁੱਖਾ ਰੱਖਿਆ ਜਾਂਦਾ ਹੈ ਕਈ ਦਿਨ, ਕਈ ਦਿਨ ਉਹਨੂੰ ਉਹ ਮਾਰ ਕੁਟਾਈ ਕੀਤੀ ਜਾਂਦੀ ਹੈ, ਸੂਏ ਮਾਰ ਮਾਰ ਕੇ ਉਹਨੂੰ ਵੱਸ ਵਿੱਚ ਕੀਤਾ ਜਾਂਦਾ ਹੈ ਤੇ ਫਿਰ ਸਾਰੀ ਜ਼ਿੰਦਗੀ ਉਹ ਹਾਥੀ ਉਹਨਾਂ ਲੋਕਾਂ ਦੀ ਗੁਲਾਮੀ ਕਰਦਾ। ਇੱਕ ਵਿਸ਼ੇ ਦੇ ਕਾਰਨ, ਸਪਰਸ਼ ਕਰਨ ਦਾ ਇੱਕ ਵਿਸ਼ਾ ਉਹਨੂੰ ਸਾਰੀ ਜ਼ਿੰਦਗੀ ਲਈ ਦੁਖੀ ਤੇ ਪਰੇਸ਼ਾਨ ਕਰਦਾ ਹੈ। ਸਾਨੂੰ ਸਭਨਾਂ ਨੂੰ ਵੀ ਇਹ ਵਿਸ਼ਾ ਲੱਗਿਆ ਹੋਇਆ। ਸੋ ਇਹਨਾਂ ਜਾਨਵਰਾਂ ਨੂੰ, ਇਹਨਾਂ ਜੀਵਾਂ ਨੂੰ ਕੇਵਲ ਇੱਕ ਇੱਕ ਕਿਸਮ ਦਾ ਵਿਸ਼ਾ ਤੇ ਸਾਨੂੰ ਪੰਜ ਕਿਸਮ ਦਾ ਵਿਸ਼ਾ। ਹੁਣ ਭਗਤ ਰਵਿਦਾਸ ਜੀ ਇਸ ਲਈ ਆਖਦੇ ਨੇ, ਪੰਚ ਦੋਖ ਅਸਾਧ ਜਾ ਮਹਿ, ਜਿਨ੍ਹਾਂ ਵਿੱਚ ਇਹ ਨਾ ਸਾਧੇ ਜਾਣ ਵਾਲੇ ਪੰਜੇ ਹੀ ਰੋਗ ਹੋਣ, ਪੰਜੇ ਹੀ ਐਬ ਹੋਣ, ਤਾ ਕੀ ਕੇਤਕ ਆਸ, ਉਸ ਬੰਦੇ ਦੀ ਬਚ ਨਿਕਲੇ ਇਹਨਾਂ ਵਿਕਾਰਾਂ ਤੋਂ ਕਿੰਨੀ ਕੁ ਆਸ ਰੱਖੀ ਜਾ ਸਕਦੀ ਹੈ? ਭਾਵ ਬਚਣਾ ਅਤੀ ਮੁਸ਼ਕਿਲ ਹੈ, ਇੱਕ ਤੋਂ ਨਹੀਂ ਬਚਿਆ ਜਾਂਦਾ। ਤੁਸੀਂ ਵੇਖਦੇ ਹੋਵੋਗੇ ਕਦੀ ਘਰ ਬੈਠੇ ਹੋਈਦਾ ਹੈ, ਬੜੇ ਚੰਗੇ ਭਲੇ ਆ, ਬਾਣੀ ਪੜ੍ਹਦੇ ਆ, ਸਿਮਰਨ ਕਰਦੇ ਆ, ਮਨ ਵਿੱਚ ਕੋਈ ਐਸੀ ਵਿਚਾਰ ਪੈਦਾ ਹੁੰਦੀ ਏ, ਉੱਥੇ ਬਹਿਣ ਹੀ ਨਹੀਂ ਦਿੰਦੀ ਉਹ ਵਿਚਾਰ। ਉੱਠ ਕੇ ਬੰਦਾ ਫੋਨ ਫੜ ਲੈਂਦਾ, ਟੀਵੀ ਚਲਾ ਲੈਂਦਾ, ਕੁਝ ਅਖਬਾਰ ਫੜ ਲੈਂਦਾ, ਕੁਝ ਹੋਰ ਜੋ ਕੁਝ ਵੀ। ਉਹ ਇੱਕ ਫੁਰਨਾ ਜਿਹੜਾ ਸਾਨੂੰ ਉਹ ਟਿਕ ਕੇ ਨਹੀਂ ਬੈਠਣ ਦਿੰਦਾ। ਤੇ ਜਦੋਂ ਇਹ ਪੰਜੇ ਹੀ ਸਾਨੂੰ ਘੇਰ ਲੈਂਦੇ ਨੇ, ਸੁੱਤਿਆਂ ਪਿਆਂ ਰਾਤ ਨੂੰ ਸੁਪਨੇ ਆਉਂਦੇ ਨੇ, ਅਸੀਂ ਵਿਕਾਰ ਸੁਪਨਿਆਂ 'ਚ ਭੋਗਦੇ ਹਾਂ। ਸੋ ਫਿਰ ਸਾਡੀ ਕੀ ਆਸ ਰੱਖੀ ਜਾ ਸਕਦੀ ਹੈ ਕਿ ਅਸੀਂ ਬਚ ਨਿਕਲਾਂਗੇ? ਸੋ ਗੁਰੂ ਸਾਹਿਬ ਸਾਨੂੰ ਇਹ ਸਮਝਾਉਣਾ ਚਾਹੁੰਦੇ ਨੇ ਕਿ ਭਾਈ ਬਿਖਿਅਨ ਸਿਉ ਕਾਹੇ ਰਚਿਓ, ਨਿਮਖ ਨਾ ਹੋਹਿ ਉਦਾਸ। ਤੂੰ ਇਹਨਾਂ ਵਿਕਾਰਾਂ ਵੱਲੋਂ ਇੱਕ ਨਿਮਖ ਮਾਤਰ ਜਿੰਨਾ ਸਮਾਂ ਵੀ ਉਪਰਾਮ ਨਹੀਂ ਹੁੰਦਾ ਮਨ ਕਰਕੇ। ਇਸ ਲਈ ਜਿਵੇਂ ਇਹਨਾਂ ਪੰਜਾਂ ਜੀਵਾਂ ਦੇ ਗਲ ਵਿੱਚ ਮੌਤ ਦੀ ਫਾਹੀ ਪੈਂਦੀ ਏ, ਇੱਕ ਇੱਕ ਵਿਕਾਰ ਦੇ ਕਾਰਨ, ਤੇਰੇ ਅੰਦਰ ਇਹ ਪੰਜ ਨੇ, ਤੂੰ ਮੌਤ ਦੀ ਫਾਹੀ ਤੋਂ ਕਿਵੇਂ ਬਚ ਸਕੇਂਗਾ?
ਉਹਦੇ ਤੋਂ ਬਚਣ ਲਈ ਸਾਨੂੰ ਗੁਰੂ ਜੀ ਨੇ ਬੜਾ ਸੋਹਣਾ ਤਰੀਕਾ ਦੱਸਿਆ ਹੈ ਕਿ ਪਰਮੇਸ਼ਵਰ ਦਾ ਭਾਈ ਸਿਮਰਨ ਕਰਿਆ ਕਰੋ, ਉਹਦੇ ਨਾਮ ਦਾ ਜਪ ਕਰਿਆ ਕਰੋ। ਜਪ ਸਾਧਨਾ ਕਰਨ ਨਾਲ ਸਾਡਾ ਮਨ ਵਿਕਾਰਾਂ ਵੱਲੋਂ ਹਟ ਜਾਂਦਾ ਹੈ, ਭਾਵੇਂ ਇੱਕਦਮ ਨਹੀਂ, ਹੌਲੀ ਹੌਲੀ ਫਰਕ ਪੈਂਦਾ, ਸਹਿਜੇ ਸਹਿਜੇ ਮਨ ਬਦਲਦਾ ਬਦਲਦਾ ਬਦਲ ਜਾਂਦਾ। ਅਗਲਾ ਬਚਨ ਹੈ ਸਤਿਗੁਰੂ ਜੀ ਦਾ, ਤਰਨਾਪੋ ਇਉਂ ਹੀ ਗਇਓ। ਹੁਣ ਗੁਰੂ ਜੀ ਦੇ ਜਿਹੜੇ ਬਚਨ ਨੇ ਸਿੱਧੇ ਠੇਠ ਪੰਜਾਬੀ ਵਿੱਚ ਨੇ। ਇਉਂ ਹੀ ਗਇਓ, ਤਰਨਾਪੋ ਦਾ ਮਤਲਬ ਹੈ ਜਵਾਨੀ ਦਾ ਸਮਾਂ। ਤੇਰਾ ਜਵਾਨੀ ਦਾ ਸਮਾਂ ਐਵੇਂ ਹੀ ਚਲਾ ਗਿਆ। ਸਾਨੂੰ ਗੁਰੂ ਮਹਾਰਾਜ ਨੇ ਦੱਸਿਆ ਕਿ ਤੁਹਾਡੇ ਜੀਵਨ ਦੀਆਂ ਤਿੰਨ ਅਵਸਥਾਵਾਂ ਬਣਦੀਆਂ ਨੇ, ਬਾਲ, ਜਵਾਨੀ ਔਰ ਬਿਰਧ ਫੁਨ। ਇਹ ਤਿੰਨ ਅਵਸਥਾ ਨੇ। ਬਚਪਨਾ ਸਾਨੂੰ ਉਹਦੇ ਵਿੱਚ ਵੀ ਆਪਣੇ ਆਪੇ ਦੀ ਪੂਰੀ ਸੰਭਾਲ ਨਹੀਂ ਹੁੰਦੀ, ਤੇ ਬੁਢੇਪੇ ਵਿੱਚ ਭਾਵੇਂ ਸਾਨੂੰ ਪਤਾ ਹੁੰਦਾ ਆਪਣੇ ਆਪੇ ਦਾ ਅਸੀਂ ਕੀ ਕਰਨਾ ਹੈ ਕੀ ਨਹੀਂ ਕਰਨਾ, ਲੇਕਿਨ ਉਦੋਂ ਕੰਟਰੋਲ ਨਹੀਂ ਰਹਿੰਦਾ। ਉਦੋਂ ਸਰੀਰ ਕੰਮ ਨਹੀਂ ਕਰਦਾ, ਨਾ ਗਿਆਨ ਇੰਦਰੇ ਕੰਮ ਕਰਦੇ ਨੇ, ਨਾ ਕਰਮ ਇੰਦਰੇ ਪੂਰਾ ਕੰਮ ਕਰਦੇ ਨੇ। ਉੱਥੇ ਤੇ ਉਹ ਅਵਸਥਾ ਬਣਦੀ ਹੈ ਨਾ, ਨੈਣੋ ਨੀਰ ਬਹਿ ਤਨ ਖੀਨਾ ਭਏ ਕੇਸ ਦੁੱਧ ਵਾਨੀ, ਰੋਧਾ ਕੰਠ ਸ਼ਬਦ ਨਹੀਂ ਉਚਰੈ ਅਬ ਕਿਆ ਕਰੈ ਪਰਾਨੀ। ਉਹ ਅਵਸਥਾ ਹੈ। ਇਹ ਜਿਹੜੀ ਜਵਾਨੀ ਵਾਲੀ ਅਵਸਥਾ ਹੈ, ਇਹ ਤਿੰਨਾਂ ਅਵਸਥਾਵਾਂ ਵਿੱਚੋਂ ਚੰਗੀ ਅਵਸਥਾ ਹੈ। ਅਸੀਂ ਇਸ ਨੂੰ ਨਹੀਂ ਸੰਭਾਲਦੇ। ਇਹਦੇ ਵਿੱਚ ਸਾਡੇ ਉੱਤੇ ਇਹਨਾਂ ਪੰਜਾਂ ਵਿਸ਼ੇ ਵਿਕਾਰਾਂ ਦਾ ਬਹੁਤ ਜ਼ਿਆਦਾ ਪ੍ਰਭਾਵ ਹੁੰਦਾ ਹੈ। ਨਾ ਬਚਪਨ ਵਿੱਚ ਇੰਨਾ ਪ੍ਰਭਾਵ ਹੁੰਦਾ ਹੈ ਤੇ ਨਾ ਹੀ ਬੁਢੇਪੇ ਵਿੱਚ ਹੁੰਦਾ ਹੈ। ਜਵਾਨੀ ਵਿੱਚ ਸਭ ਤੋਂ ਵਧੇਰੇ ਇਹਨਾਂ ਪੰਜਾਂ ਵਿਕਾਰਾਂ ਦਾ ਪ੍ਰਭਾਵ ਸਾਡੇ ਮਨ ਉੱਤੇ ਪੈਂਦਾ ਹੈ। ਉਸ ਜਵਾਨੀ ਉਮਰ ਨੂੰ ਜਿਹਦੇ ਵਿੱਚ ਅਸੀਂ ਕੁਛ ਵੀ ਕਰਨ ਦੇ ਸਮਰੱਥ ਸਾਂ, ਅਸੀਂ ਭਜਨ ਬੰਦਗੀ ਕਰ ਸਕਦੇ ਸਾਂ, ਅਸੀਂ ਸੇਵਾ ਵੱਧ ਤੋਂ ਵੱਧ ਕਰ ਸਕਦੇ ਸਾਂ, ਅਸੀਂ ਦੁਨਿਆਵੀ ਕੋਈ ਨਾ ਕੋਈ ਧੰਦਾ ਬਹੁਤ ਵਧੀਆ ਤੇ ਵੱਧ ਤੋਂ ਵੱਧ ਸਮਾਂ ਲਾ ਕੇ ਕਰ ਸਕਦੇ ਸਾਂ, ਕਿਸੇ ਖੇਤਰ ਵਿੱਚ ਅਸੀਂ ਕਾਮਯਾਬੀ ਹਾਸਲ ਕਰ ਸਕਦੇ ਸਾਂ, ਪਰ ਉਹ ਸਮਾਂ ਇਉਂ ਹੀ ਗਇਓ, ਐਵੇਂ ਚਲਾ ਗਿਆ। ਹੱਸਦਿਆਂ ਖੇਡਦਿਆਂ ਇੱਧਰ ਉੱਧਰ ਵੇਖਦੇ ਹੀ ਬਿਤਾ ਲਿਆ। ਹੁਣ ਕੀ ਹੋਇਆ? ਲਿਓ ਜਰਾ ਤਨ ਜੀਤ। ਜਰਾ ਮੈਨੇ ਬੁਢੇਪਾ, ਬੁਢੇਪੇ ਨੇ ਹੁਣ ਸਰੀਰ ਨੂੰ ਜਿੱਤ ਲਿਆ।
ਮੈਂ ਇੱਕ ਕਿਤਾਬ ਪੜ੍ਹਦਾ ਸਾਂ ਜੀ, ਜਸਵੰਤ ਸਿੰਘ ਪਰਵਾਨਾ ਹੋਰਾਂ ਦੀ, ਉਹਨਾਂ ਇੱਕ ਬੜੀ ਛੋਟੀ ਜਿਹੀ ਉਦਾਹਰਣ ਇਹਦੇ 'ਚ ਲਿਖੀ ਹੋਈ ਹੈ। ਉਹ ਬੁਢੇਪੇ ਦੀ ਗੱਲ ਕਰਦੇ ਨੇ। ਇੱਕ ਬਜ਼ੁਰਗ ਆਦਮੀ, ਬਜ਼ੁਰਗ ਦਾ ਮੇਰਾ ਮਤਲਬ ਹੈ ਬੁੱਢਾ ਆਦਮੀ। ਇੱਕ ਬਜ਼ੁਰਗ ਆਦਮੀ ਵੈਦ ਕੋਲ ਜਾਂਦਾ ਤੇ ਉਹਨੂੰ ਜਾ ਕੇ ਕਹਿੰਦਾ, ਵੈਦ ਜੀ, ਮੈਨੂੰ ਚੱਕਰ ਬੜੇ ਆਉਂਦੇ ਨੇ। ਵੈਦ ਜੀ ਉਹਨੂੰ ਕਹਿੰਦੇ ਨੇ, ਬਜ਼ੁਰਗੀ ਦੇ ਕਾਰਨ। ਉਹ ਕਹਿੰਦਾ ਹੈ, ਜੀ ਚੱਜ ਨਾਲ ਨੀਂਦ ਵੀ ਨਹੀਂ ਆਉਂਦੀ। ਵੈਦ ਕਹਿੰਦਾ, ਜੀ ਬਜ਼ੁਰਗੀ ਦੇ ਕਾਰਨ। ਉਹ ਕਹਿੰਦਾ, ਜਦੋਂ ਮੈਂ ਤੁਰਦਾ ਮੇਰੇ ਪੈਰ, ਮੇਰੀਆਂ ਲੱਤਾਂ ਲੜਖੜਾਉਂਦੀਆਂ ਨੇ, ਸਿੱਧਾ ਮੇਰੇ ਤੋਂ ਹੁਣ ਤੁਰਿਆ ਨਹੀਂ ਜਾਂਦਾ। ਵੈਦ ਕਹਿੰਦਾ, ਜੀ ਬੁਢੇਪੇ ਦੇ ਕਾਰਨ। ਉਹ ਤਿੰਨ ਚਾਰ ਰੋਗ ਹੋਰ ਦੱਸਦਾ ਤੇ ਵੈਦ ਉਹਨੂੰ ਇਹੀ ਆਖੀ ਜਾਂਦਾ, ਬੁਢੇਪੇ ਦੇ ਕਾਰਨ। ਉਹਨੂੰ ਗੁੱਸਾ ਆਇਆ ਤੇ ਉਹ ਆਂਹਦਾ ਵੀ ਤੈਨੂੰ ਕਿਸ ਮੂਰਖ ਨੇ ਵੈਦ ਬਣਾਇਆ? ਮੈਂ ਜਿਹੜੀ ਬਿਮਾਰੀ ਦੱਸਦਾ ਤੂੰ ਆਹਨਾ ਬੁਢੇਪੇ ਦੇ ਕਾਰਨ। ਉਹ ਕਹਿੰਦਾ, ਬਜ਼ੁਰਗੋ, ਬੁਰਾ ਨਾ ਮੰਨਣਾ, ਇਹ ਗੁੱਸਾ ਵੀ ਬੁਢੇਪੇ ਦੇ ਕਾਰਨ ਹੀ। ਬੁਢੇਪਾ ਇੱਕ ਇਹੋ ਜਿਹਾ ਰੋਗ ਏ, ਸਾਰੇ ਹੀ ਰੋਗਾਂ ਦਾ ਘਰ ਏ। ਜਿੰਨੇ ਦੁਨੀਆ ਦੇ ਰੋਗ ਨੇ ਉਹ ਇਹਦੇ ਵਿੱਚ ਬੁਢੇਪੇ 'ਚ ਆ ਜਾਂਦੇ ਨੇ। ਪਰ ਅੱਜ ਹੀ ਮੈਂ ਵੀਰ ਜੀ ਨਾਲ ਗੱਲ ਕਰਦਾ ਸਾਂ, ਗੁਰਮੁਖ ਬੁੱਢੇ ਕਦੇ ਨਾਹੀ, ਜਿਨ੍ਹਾਂ ਅੰਤਰ ਸੁਰਤ ਗਿਆਨ। ਜੇ ਕਿਤੇ ਸਾਡੇ ਅੰਦਰ ਸ਼ਬਦ ਟਿਕ ਜਾਏ, ਸ਼ਬਦ ਦੀ ਵਿਚਾਰ ਟਿਕ ਜਾਏ ਤੇ ਸ਼ਬਦ ਨਾਲ ਸਾਡੀ ਸੁਰਤ ਜੁੜ ਜਾਏ, ਫਿਰ ਸਾਡੇ ਉੱਤੇ ਉਹ ਮਾਨਸਿਕ ਤੌਰ ਤੇ ਬੁਢੇਪਾ ਨਹੀਂ ਆਏਗਾ। ਸਰੀਰਕ ਤੌਰ ਤੇ ਤੇ ਫਿਰ ਵੀ ਆਏਗਾ, ਪਰ ਅਸੀਂ ਮਾਨਸਿਕ ਤੌਰ ਤੇ ਫਿਰ ਪੂਰੇ ਬਲਵਾਨ ਰਹਾਂਗੇ। ਨਾ ਸਾਡੇ ਤੇ ਉਹ ਪੰਜ ਵਿਕਾਰ ਹਾਵੀ ਹੋਣਗੇ, ਨਾ ਕ੍ਰੋਧ ਆਏਗਾ, ਨਾ ਲੋਭ ਮੋਹ ਸਾਨੂੰ ਤੰਗ ਕਰਨਗੇ, ਨਾ ਕਾਮ ਕ੍ਰੋਧ ਭੜਕਾਏਗਾ, ਜੇ ਸਾਡੀ ਸੁਰਤ ਕਿਤੇ ਸ਼ਬਦ ਨਾਲ ਜੁੜ ਜਾਏ। ਸੋ ਆਪਾਂ ਇੱਥੋਂ ਹੀ ਅਗਲੀ ਵਿਚਾਰ, ਅਗਲੀ ਕਥਾ ਵੀ ਸ਼ੁਰੂ ਕਰਾਂਗੇ। ਮੇਰਾ ਮਨ ਸੀ ਅੱਜ ਸ਼ਬਦ ਆਪਾਂ ਸਲੋਕ 3 ਤੇ 4 ਕਰ ਲਾਂਗੇ, ਪਰ ਆਪਾਂ ਨਹੀਂ ਕਰ ਪਾਏ। ਕੋਈ ਗੱਲ ਨਹੀਂ, ਸਹਿਜੇ ਸਹਿਜੇ ਗੁਰੂ ਦੀ ਬਾਣੀ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਤੇ ਸਮਝਣ ਦਾ ਮਤਲਬ ਇਹ ਹੈ ਕਿ ਅਸੀਂ ਇਹਨੂੰ ਆਪਣੇ ਜੀਵਨ ਵਿੱਚ ਅਪਣਾਈਏ। ਜੇ ਆਪਾਂ ਇਹਨੂੰ ਜੀਵਨ ਵਿੱਚ ਨਾ ਅਪਣਾਇਆ, ਫਿਰ ਨਾ ਮੇਰੇ ਆਖੇ ਦਾ ਕੋਈ ਬਹੁਤਾ ਲਾਭ ਹੈ, ਨਾ ਤੁਹਾਡੇ ਸੁਣੇ ਦਾ ਕੋਈ ਬਹੁਤਾ ਲਾਭ ਹੋਣਾ ਹੈ। ਤੇ ਜੇ ਆਪਾਂ ਜੀਵਨ ਵਿੱਚ ਅਪਣਾ ਲਿਆ, ਫਿਰ ਮੇਰੇ ਆਖੇ ਦਾ ਮੈਨੂੰ ਵੀ ਲਾਭ ਹੋਏਗਾ ਤੇ ਤੁਹਾਨੂੰ ਵੀ ਲਾਭ ਹੋਏਗਾ। ਫਿਰ ਗੁਰੂ ਦੀ ਅੰਮ੍ਰਿਤ ਬਾਣੀ ਸਾਡੇ ਸਾਰਿਆਂ ਦੇ ਕਾਰਜ ਰਾਸ ਕਰੇਗੀ। ਤੇ ਆਪਾਂ ਗੁਰਮੁਖ ਬਣਨਾ ਹੈ। ਗੁਰਮੁਖ ਬਣਨ ਦਾ ਜਿਹੜਾ ਤਰੀਕਾ ਹੈ, ਉਹ ਹੈ ਗੁਰੂ ਨਾਲ ਜੁੜਨਾ। ਤੇ ਗੁਰੂ ਆਪਣਾ ਇਹ ਸ਼ਬਦ, ਸਰੀਰ ਨਹੀਂ, ਸ਼ਬਦ ਨਾਲ ਜੁੜਨਾ ਹੈ, ਸ਼ਬਦ ਦੀ ਵਿਚਾਰ ਨਾਲ ਜੁੜਨਾ ਹੈ। ਇਸ ਸ਼ਬਦ ਨੂੰ ਆਪਣੀ ਸੁਰਤ ਦਾ ਆਧਾਰ ਬਣਾਉਣਾ ਹੈ ਤੇ ਹੌਲੀ ਹੌਲੀ ਇਹ ਸ਼ਬਦ ਜਿਹੜੇ ਨੇ ਇਹ ਉਸ ਧੁਨੀ ਵਿੱਚ ਬਦਲ ਜਾਣਗੇ ਜਿਹੜੀ ਧੁਨੀ ਪਾਰ ਬ੍ਰਹਮ ਪਰਮੇਸ਼ਵਰ ਤੋਂ ਆ ਰਹੀ ਏ। ਉਹਦੇ ਨਾਲ ਜਿਸ ਦਿਨ ਜੁੜ ਗਏ, ਸਮਝੋ ਜੀਵਨ ਦਾ ਬੇੜਾ ਪਾਰ ਹੋ ਗਿਆ। ਫਿਰ ਅਸੀਂ ਇਹਨਾਂ ਵਿਸ਼ਿਆਂ ਤੋਂ ਬਚ ਨਿਕਲਾਂਗੇ। ਇੰਨੇ ਕੁ ਸ਼ਬਦ ਤੁਸੀਂ ਪ੍ਰਵਾਨ ਕਰਨਾ ਜੀ। ਤੁਸੀਂ ਬੜੇ ਪਿਆਰ ਨਾਲ ਅੱਜ ਦੀ ਵਿਚਾਰ ਨੂੰ ਸੁਣਿਆ। ਆਪ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਪਿਆਰ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।